ਸਰ ਪੁਲਿਸ ਆਈਸੀ ਅੱਜ ਤੋਂ 8 ਮਹੀਨੇ ਪਹਿਲਾਂ 30 ਜੂਨ 2024 ਨੂੰ ਮੇਰੇ ਫਾਦਰ ਸਾਹਿਬ ਦਾ ਮਰਡਰ ਕਰ ਦਿੱਤਾ ਗਿਆ ਸੀਗਾ ਠੀਕ ਹੈ ਔਰ ਅਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਉਸ ਟਾਈਮ ਤੇ ਜਦੋਂ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ ਤੇ ਜਿਹੜੀ ਵਿਸਰਾ ਰਿਪੋਰਟ ਸੀਗੀ ਉਹਨਾਂ ਨੇ ਜਿਹੜੇ ਸਿਵਲ ਹਸਪੀਟਲ ਵਾਲੇ ਸੀ ਉਹਨਾਂ ਨੇ ਕਹਿਆ ਸੀਗੇ ਦੋ ਜਗ੍ਹਾ ਤੇ ਜਾਏਗੀ ਇੱਕ ਖਰੜ ਇੱਕ ਮੈਡੀਕਲ ਕਾਲਜ ਅੰਮ੍ਰਿਤਸਰ ਜਾਏਗੀ ਜਿਹੜੀ ਖਰੜ ਜਾਣੀ ਸੀ ਸਰ ਉਹ ਜਾ ਚੁੱਕੀ ਸੀਗੀ ਬਟ ਜਿਹੜੀ ਦੂਸਰੀ ਵਿਸਰਾ ਰਿਪੋਰਟ ਸੀ ਜਿਹੜੀ ਮੈਡੀਕਲ ਕਾਲਜ ਜਾਣੀ ਸੀ ਉਹ ਜਮਾ ਹੀ ਨਹੀਂ ਕਰਾਈ ਗਈ ਉਹ ਪੁਲਿਸ ਵੱਲੋਂ ਖੁਰਦ-ਬੁਰਦ ਕਰ ਦਿੱਤੀ ਗਈ ਉਸ ਟਾਈਮ ਦੇ ਜਿਹੜੇ ਮੌਕੇ ਦੇ एसएसपी सी सॉरी मौके ਤੇ ਜਿਹੜੇ ਆਫੀਸਰ ਆਏ ਸੀ ਉਹ ਐਸਐਚਓ ਹਿਮਾਂਸ਼ੂ ਭਗਤ ਸੀਗੇ ਠੀਕ ਹੈ ਜੀ ਔਰ ਜਿਹੜੇ ਅ ਇੰਦਰਜੀਤ ਸਿੰਘ ਜੀ ਸੀਗੇ ਉਹਨਾਂ ਨੇ ਰਿਸੀਵ ਕੀਤਾ ਸੀ ਸਰ ਵਿਸਰਾ ਠੀਕ ਹੈ ਬਟ ਉਹਨਾਂ ਨੇ ਵਿਸਰਾ ਜਿਹੜਾ ਉਹ ਸਬਮਿਟ ਨਹੀਂ ਕਰਵਾਇਆ ਉਥੇ ਉਹਨੂੰ ਉਹਨਾਂ ਨੇ ਖੁਰਦਬੁਰਦ ਕਰ ਦਿੱਤਾ ਕਿਉਂਕਿ ਇਹਨਾਂ ਨੇ ਪੈਸੇ ਖਾਦੇ ਸ਼ਰੀਆਮ ਸਰ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਪੈਸੇ ਖਾਦੇ ਨੇ 8 ਮਹੀਨੇ ਹੋ ਗਏ ਸਰ 8 ਮਹੀਨਿਆਂ ਦੇ ਬਾਅਦ ਅੱਜ ਪੁਲਿਸ ਆ ਰਹੀ ਹੈ ਤੇ ਤੁਸੀਂ ਸੋਚੋ ਕਿੱਦਾਂ ਇਨਸਾਫ ਮਿਲੂਗਾ ਠੀਕ ਹੈ ਇੱਕ ਇਨਸਾਨ ਦਾ ਮਰਡਰ ਕਰ ਦਿੱਤਾ ਜਾਂਦਾ ਆ ਠੀਕ ਹੈ ਤੇ ਅੱਜ ਉਸ ਇਨਸਾਨ ਨੂੰ ਇਨਵੈਸਟੀਗੇਟ ਕਰਨ 8 ਮਹੀਨੇ ਬਾਅਦ ਪੁਲਿਸ ਆ ਰਹੀ ਹੈ ਕੀ ਕਾਰਨ ਕਿਉਂ ਇੰਨਾ ਲੇਟ ਹੋ ਗਿਆ ਜੀ ਸਰ ਪੈਸੇ ਖਾਦੇ ਨੇ ਸ਼ਰੀਆਮ ਪੈਸੇ ਖਾਦੇ ਨੇ ਸਾਰੀ ਪੁਲਿਸ ਰਲੀ ਹੋਈ ਹੈ ਨਾਲ ਜਿਹੜੇ ਮਰਡਰ ਜਿਹਨਿਆ ਨੇ ਮਰਡਰ ਕੀਤਾ ਆ ਸਰ ਇਹ ਕੋਈ ਛੋਟਾ ਮੋਟਾ ਮਰਡਰ ਨਹੀਂ ਹੈਗਾ ਇਹ ਪ੍ਰੀਪਲਾਨਡ ਮਰਡਰ ਹੈਗਾ ਇਹਦੇ ਚ ਪੁਲਿਸ ਇਨਵੋਲਵ ਕਾਰਨ ਕੀ ਸੀ ਸਰ ਰੀਜ਼ਨ ਹੈਗਾ ਉਹ ਸਾਡੀ ਪਹਿਲੀ ਹੜਾ ਆਪਣਾ ਚਾਹੁੰਦੇ ਸੀ ਮੇਰੇ ਫਾਦਰ ਸਾਹਿਬ ਦੀ ਕਿਉਂਕਿ ਮੇਰੇ ਫਾਦਰ ਸਾਹਿਬ ਕੱਲੇ ਖੇਤੀਬਾੜੀ ਕਰਦੇ ਸੀ ਠੀਕ ਹੈ ਕੱਲੇ ਸਾਰੀ ਜ਼ਮੀਨ ਸੰਭਾਲਦੇ ਸੀਗੇ ਵਿੱਚ ਝਗੜਾ ਚੱਲਦਾ ਸੀ ਉਹਨਾਂ ਨਾਲ ਜ਼ਮੀਨ ਦਾ ਹਾਂਜੀ ਸਰ ਬਿਲਕੁਲ ਚੱਲਦਾ ਸੀ ਉਹਨਾਂ ਦੇ ਥੱਲਿਓਂ ਸਰ ਜ਼ਮੀਨ ਨਿਕਲੀ ਐ ਠੀਕ ਹੈ ਨਿਸ਼ਾਨਦੇਹੀ ਕਰਾਈ ਗਈ ਐ 24 ਜੂਨ ਨੂੰ ਨਿਸ਼ਾਨਦੇਹੀ ਕਰਾਈ ਗਈ ਐ ਠੀਕ ਹੈ ਉਸ ਤੋਂ ਬਾਅਦ ਦਰਖਤ ਕੱਟੇ ਗਏ ਨੇ ਦਰਖਤਾਂ ਨੂੰ ਲੈ ਕੇ ਝਗੜਾ ਕੀਤਾ ਗਿਆ ਮੇਰੇ ਫਾਦਰ ਸਾਹਿਬ ਨੂੰ ਧਮਕੀਆਂ ਦਿੱਤੀਆਂ ਗਈਆਂ ਜਾਨੋ ਮਾਰਨ ਦੀਆਂ ਸ਼ਨੀਵਾਰ ਉਹਨਾਂ ਦੀ ਪੱਗ ਲਾਈ ਗਈ ਐ ਠੀਕ ਹੈ ਡੈੱਡ ਬੋਡੀ ਸਰ ਉਹਨਾਂ ਦੀ ਨਹਿਰ ਦੇ ਵਿੱਚੋਂ ਮਿਲੀ ਐ ਜਦ ਕਿ ਉਹਨਾਂ ਦੇ ਜਿਹੜੇ ਕੱਪੜੇ ਐ ਉਹ ਜਿਹੜਾ ਉਹਨਾਂ ਦਾ ਡੇਰਾ ਐ ਉੱਥੋਂ ਮਿਲੇ ਨੇ ਜਿੱਥੇ ਉਹ ਦੁੱਧ ਚੋਂਦੇ ਸੀ ਉਥੋਂ ਉਹਨਾਂ ਦਾ ਡੋਲ ਮਿਲਿਆ ਸਾਰੀਆਂ ਚੀਜ਼ਾਂ ਸਾਨੂੰ ਉਸ ਡੇਰੇ ਤੋਂ ਮਿਲੀਆਂ ਬੋਡੀ ਜਿਹੜੀ ਹੈ ਮੈਂ ਉਸ ਟਾਈਮ ਦੀ ਗਵਾਹ ਆ ਮੌਕੇ ਦੀ ਜਦੋਂ ਮੈਂ ਨਹਿਰ ਤੇ ਪਹੁੰਚੀ ਆ ਵਰਟੀਕਲੀ ਸਰ ਨਹਿਰ ਆ ਰਹੀ ਹੈ ਹਾਰੀਜ਼ੋਂਟਲੀ ਸਰ ਉਹਨਾਂ ਦੀ ਐਕਟਿਵਾ ਪਈ ਹੋਈ ਹੈ ਪੂਰੀ ਤਰ੍ਹਾਂ ਦੇ ਨਾਲ ਫਸਾਈ ਗਈ ਹੈ ਠੀਕ ਹੈ ਔਰ ਸਰ ਜਿਹੜੀ ਜਦੋਂ ਅਸੀਂ ਉਹਨੂੰ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ ਬੋਡੀ ਨੂੰ ਕਟੋ-ਕਟ 50 ਮੁੰਡੇ ਸੀ ਜਿਨ੍ਹਾਂ ਨੇ ਤੰਗਲੀਆਂ ਦੇ ਨਾਲ ਨਹਿਰ ਦੇ ਵਿੱਚੋਂ ਬੋਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ 11:30 ਵਜੇ ਤੱਕ ਰਾਤ ਦੇ ਕੋਈ ਬੋਡੀ ਨਹੀਂ ਮਿਲੀ ਹੋਤੀ ਹੁਣ ਐਸਪੀ ਸਾਹਿਬ ਆ ਪਹੁੰਚੇ ਨੇ ਕੀ ਵਿਸ਼ਵਾਸਦਾ ਤੁਹਾਨੂੰ ਸਰ ਮੇਰੇ ਅਕੋਰਡਿੰਗਲੀ ਤੇ ਕੋਈ ਵਿਸ਼ਵਾਸ ਨਹੀਂ ਹੈ ਠੀਕ ਹੈ ਦੇਖੋ ਨਾ ਤਾਂ ਉਹਨਾਂ ਨੇ ਪ੍ਰੋਪਰ ਡੇਰਾ ਚੈੱਕ ਕੀਤਾ ਹੈ ਅੰਦਰੋਂ ਠੀਕ ਹੈ ਨਾ ਹੀ ਉਹਨਾਂ ਨੇ ਕੱਪੜੇ ਚੈੱਕ ਕੀਤੇ ਆ ਮੈਨੂੰ ਤੇ ਕੋਈ ਵਿਸ਼ਵਾਸ ਨਹੀਂ ਹੈ ਮੈਨੂੰ ਤੇ ਪੁਲਿਸ ਤੇ ਜੇ ਤੁਸੀਂ ਕਹੋ ਨਾ ਸਰ ਵਿਸ਼ਵਾਸ ਰਹਿ ਹੀ ਨਹੀਂ ਗਿਆ ਜਿਹੜੇ ਸੀਨੀਅਰ ਅਧਿਕਾਰੀ ਆ ਉਹ ਕਹਿੰਦੇ ਵਿਸਰਾਗ ਗਾਇਬ ਨਹੀਂ ਹੋਇਆ ਜੀ ਸਰ ਹੋਇਆ ਅਸੀਂ ਗਵਾਹ ਆ ਡਾਕਟਰ ਗਵਾਹ ਨੇ ਠੀਕ ਹੈ ਡਾਕਟਰਜ਼ ਨੇ ਆਪਣੇ ਬਿਆਨ ਦਿੱਤੇ ਨੇ ਠੀਕ ਹੈ ਹਾਂਜੀ ਜਿਹੜਾ ਐਸਆਈ ਇੰਦਰਜੀਤ ਸਿੰਘ ਆ ਉਹਨਾਂ ਨੇ ਆਪਣੇ ਬਿਆਨ ਦਿੱਤੇ ਕੌਣ ਕਹਿੰਦਾ ਹੈ ਕਿ ਵਿਸਰਾ ਗਾਇਬ ਨਹੀਂ ਹੋਇਆ ਅਸੀਂ ਖੁਦ ਗਵਾਹ ਇਸ ਚੀਜ਼ ਦੇ ਕਿ ਵਿਸਰਾ ਗਾਇਬ ਹੋਇਆ ਹੈ ਜਿਹੜੇ 인ਦਰਜੀਤ ਹੈ ਜਿਨ੍ਹਾਂ ਨੇ ਰਿਸੀਵ ਕੀਤਾ ਉਹ ਕਹਿੰਦਾ ਮੇਰੇ ਕੋਲ ਗਲਤੀ ਹੋਈ ਹੈ ਉਹਨੇ ਮੀਡੀਆ ਦੇ ਸਾਹਮਣੇ ਸਾਰੇ ਚੀਜ਼ ਮੰਨੀ ਹੈ ਕਿ ਮੈਂ ਵਿਸਰਾ ਨਹੀਂ ਸਬਮਿਟ ਕਰਾਇਆ ਉਹ ਸਬੰਧੀ ਕੰਪਲੀਟ ਕੀਤੀ ਤੁਸੀਂ ਫਿਰ ਹਾਂਜੀ ਸਰ ਬਿਲਕੁਲ ਕੀਤੀ ਹੈ ਬਿਲਕੁਲ ਕੀਤੀ ਹੈ ਕਿ ਲੱਗਦਾ ਕਿ ਆਪਣੇ ਅਫਸਰ ਬਚਾਉਣ ਵਾਸਤੇ ਜਿਹੜਾ ਵਿਸਰਾ ਰਿਪੋਰਟ ਨਹੀਂ ਗਾਇਬ ਹੋਣਾ ਬਿਆਨ ਕਰੇਗਾ ਬਿਲਕੁਲ ਸਰ ਬਿਲਕੁਲ ਉਨਕੀ ਮੰਗ ਸੁਭੰਗ ਕਰਦੇ ਸਰ ਅਸੀਂ ਇਹੋ ਮੰਗ ਕਰਦੇ ਆ ਕਿ ਸੀਬੀਆਈ ਦੇ ਕੋਲੋਂ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਮੁਜਰਮ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਔਰ ਜਿੰਨੀ ਪੁਲਿਸ ਇਹਦੇ ਵਿੱਚ ਰਲੀ ਹੈ ਉਹਨੂੰ ਡਿਸਮਿਸ ਕਰਨਾ ਚਾਹੀਦਾ ਜਨ ਸਾਹਿਬ ਨਹੀਂ ਮਿਲਦਾ ਅਗਲੀ ਕਾਰਵਾਈ ਕੀ ਤੁਹਾਡੀ ਰਾਨੀ ਸਰ ਅਗਲੀ ਕਾਰਵਾਈ ਇਹ ਹੋਏਗੀ ਐਜ਼ ਅ ਡਾਟਰ ਸਰਦਾਰ ਬੰਜੀਤ ਸਿੰਘ ਦੀ ਡਾਟਰ ਹੋਣ ਦੇ ਨਾਤੇ ਮੈਂ ਮਰਨ ਵਰਤ ਤੇ ਬੈਠਾਂਗੀ ਔਰ ਮੈਂ ਆਪਣੇ ਆਪ ਨੂੰ ਜ਼ਿੰਦਾ ਖਤਮ ਕਰਕੇ ਇਹਨਾਂ ਦੇ ਬਰਖਿਲਾਫ ਸਾਰੀ ਪੁਲਿਸ ਦੇ ਬਰਖਿਲਾਫ ਮੈਂ ਲਿਖ ਕੇ ਦੇ ਕੇ ਜਾਵਾਂਗੀ ਕਿ ਸਾਰੇ ਚੋਰ ਨੇ ਜੀ ਜੀ ਪੰਜਾਬ ਪੁਲਿਸ ਸਾਰੀ ਚੋਰ ਹੈ ਮਰਡਰ ਕਿੰਨਾ ਵਲੋ ਕੀਤਾ ਕਿ ਕੀ ਨਾਮ ਉਹਨਾਂ ਦੇ ਉਹਨਾਂ ਦਾ ਨਾਮ ਵੀਰ ਸਿੰਘ ਹੈ ਰਗਵੀਰ ਸਿੰਘ ਹੈ ਹਾਂਜੀ ਜਿਨ੍ਹਾਂ ਦਾ ਦੁਆਰਾ ਮਰਡਰ ਕੀਤਾ ਗਿਆ ਲਾਲੀ ਨੇ ਠੀਕ ਹੈ ਔਰ ਇੱਕ ਜਿਹੜੇ ਹੈਗੇ ਪਰਸਨ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਮੇਰੇ ਫਾਦਰ ਦਾ 30 ਜੂਨ ਨੂੰ ਮਰਡਰ ਹੋਇਆ ਸੀ 28 ਜੂਨ ਨੂੰ ਜਿਹੜਾ ਉਹਨਾਂ ਦੀ ਮੈਨੂੰ ਕਾਲ ਆਉਂਦੀ ਹੈ ਉਸ ਵੇਲੇ ਮੈਂ 에어ਪੋਰਟ ਤੇ ਸੀ ਮੈਂ ਆਊਟ ਆਫ ਕੰਟਰੀ ਜਾਣਾ ਸੀ 24 ਜੂਨ ਨੂੰ ਅਸੀਂ ਆਪਾਂ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਸੀ ਪਿੰਡ ਦੇ ਹੀ ਕੁਝ ਲੋਕੀ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਜਿਹੜੇ ਲੈਂਡ ਮਾਫੀਆ ਜਿਨ੍ਹਾਂ ਦਾ ਕੰਮ ਹੀ ਇਹ ਹੈ ਜ਼ਮੀਨਾਂ ਦੇ ਕਬਜ਼ਾ ਕਰਨਾ ਸੋ ਨਿਸ਼ਾਨਦੇਹੀ ਜਿਹੜੀ ਉਸ ਵੇਲੇ ਦੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਕੋਲ ਸਿਕਿਉਰਿਟੀ ਲੈ ਕੇ ਹੀ ਕਰਵਾਈ ਔਰ ਕਾਫੀ ਲੋਕਾਂ ਦੇ ਥੱਲੇ ਉਹ ਸਾਡੀ ਜ਼ਮੀਨ ਨਿਕਲੀ ਜਿਹੜੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਸੀ ਔਰ ਉਹਦੀ ਖੁੰਦਕ ਦੇ ਵਿੱਚ ਆ ਕੇ ਉਹਨਾਂ ਨੇ ਮੇਰੇ ਫਾਦਰ ਨੂੰ ਪਹਿਲਾ 28 ਜੂਨ ਨੂੰ ਕੁੱਟਿਆ ਮੈਂ ਮੈਨੂੰ ਫੋਨ ਕਰਕੇ ਮੇਰੇ ਫਾਦਰ ਦੇ ਰੋਂਦਿਆਂ ਦੀਆਂ ਆਵਾਜ਼ਾਂ ਆਈਆਂ ਮੈਂ ਉਸ ਵੇਲੇ ਮਜਬੂਰੀ ਆਊਟ ਆਫ ਕੰਟਰੀ ਜਾਣਾ ਸੀ ਮੈਂ 에ਰਪੋਰਟ 'ਚ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਦੋ ਦਿਨ ਅੱਗੇ ਪਿੱਛੇ ਹੋ ਜਾਓ ਆਪਾਂ ਕੋਈ ਨਹੀਂ ਵਾਪਸ ਆ ਕੇ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਇਹਨਾਂ ਨੇ ਜਿਹੜਾ ਹੈਗਾ ਵਾ ਉਹ 1 ਜੁਲਾਈ ਨੂੰ ਜਿਹੜਾ ਹੈਗਾ ਸਵੇਰੇ ਕਿਉਂਕਿ ਅਰਲੀ ਮਾਰਨਿੰਗ ਇੱਥੇ ਆਉਂਦੇ ਸੀ ਇੱਥੇ ਆ ਡੇਰੇ ਤੇ ਹੀ ਇਹਨਾਂ ਨੇ ਮੱਜਾ ਗਾਵਾਂ ਰੱਖੀਆਂ ਸੀ ਅਰਲੀ ਮਾਰਨਿੰਗ ਆਉਂਦੇ ਸੀ ਇਹਨਾਂ ਨੇ ਉਹਨਾਂ ਨੂੰ ਰਸਤੇ 'ਚੋਂ ਚੋਕ ਕੇ ਤੇ ਐਕਟਵਾ ਉਹਨਾਂ ਦਾ ਨਹਿਰ 'ਚ ਸੁੱਟਤਾ ਤੇ ਇਹ ਪਲਾਨ ਕੀਤਾ ਵੀ ਇਹ ਸ਼ੋ ਹੋ ਜੇ ਕਿ ਨਹਿਰ 'ਚ ਡੁੱਬ ਕੇ ਮਰੇ ਆ ਪਹਿਲਾਂ ਉਸ ਵੇਲੇ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ ਉਹ ਵੀ ਅਫਸਰਾਂ ਨੂੰ ਇਹੀ ਮਿਸਗਾਈਡ ਕਰਦਾ ਰਿਹਾ ਜੀ ਕਿ ਇਹ ਜਿਹੜਾ ਹੈਗਾ ਇਹ ਡੁੱਬਨ ਕਰਕੇ ਮੌਤ ਦਾ ਮਾਮਲਾ ਸੋ ਅਹੀਂ ਵੀ ਨਹੀਂ ਚਾਹੁੰਦੇ ਕਿ ਕਤਲ ਨਿਕਲੇ ਅਸੀਂ ਵੀ ਇਹੀ ਕਹਿੰਨੇ ਕਿ ਚਲੋ ਨੇਚਰਲੀ ਚੀਜ਼ ਨਿਕਲ ਆਵੇ ਜੀ ਅਹੀਂ ਕੀ ਲੜਨਾ ਲੜਾਈਆਂ ਝਗੜਿਆਂ ਚ ਮਗਰ ਜਦੋਂ ਖਰੜ ਤੋਂ ਜਿਹੜੇ ਹੈਗੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਆਈ ਆ ਉਹਦੇ ਚ ਇਹ ਚੀਜ਼ ਕਲੀਅਰ ਹੋ ਗਈ ਆ ਕਿ ਨਾ ਤੇ ਬੰਦਾ ਡੁੱਬ ਕੇ ਮਰਿਆ ਨਾ ਹੀ ਉਹਨੇ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਖਾਦਾ ਵਾ ਔਰ ਦੂਸਰੀ ਚੀਜ਼ ਜਿਹੜੀ ਪੋਸਟਮਾਰਟਮ ਜਿੰਨਾ ਡਾਕਟਰਾਂ ਦਾ ਪੈਨਲ ਬਣ ਕੇ ਕੀਤਾ ਸੀ ਉਹਦੇ ਚ ਬਲੰਟ ਇੰਜਰੀ ਆਈ ਬਲੰਟ ਇੰਜਰੀ ਦਾ ਮਤਲਬ ਕਿ ਜ਼ੋਰ-ਜ਼ੋਰ ਦੀ ਕਿਸੇ ਚੀਜ਼ ਨੂੰ ਮਾਰਨਾ ਡਾਕਟਰਾਂ ਦੇ ਮੁਤਾਬਕ ਆ ਜਿਹੜੀ ਹੈਗੀ ਐ ਸਿਰ ਦਾ ਜਿਹੜਾ ਸਕਲ ਪੇ ਹੁੰਦਾ ਵਾ ਇਹ ਉਹਨਾਂ ਨੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤਾ ਪੂਰੀ ਬਾਡੀ ਚੋਂ ਖੂਨ ਨਿਕਲ ਗਿਆ ਔਰ ਅਸੀਂ ਜਿੱਦਣ ਸਾਨੂੰ ਪਤਾ ਲੱਗਦਾ ਐ ਐਤਵਾਰ 1 ਜੁਲਾਈ ਨੂੰ ਸਾਡੇ ਫਾਦਰ ਇੱਥੇ ਨਹੀਂ ਪਹੁੰਚਦੇ ਅਸੀਂ ਪੂਰੀ ਜਿਹੜੀ ਐ ਸੂਆ ਜਿਹੜਾ ਤੁਹਾਨੂੰ ਮੈਂ ਉੱਥੇ ਵੀ ਮੌਕੇ ਤੇ ਲੈ ਕੇ ਚਲਾਂਗਾ ਉੱਥੇ ਸਾਰਾ ਸ਼ਾਨ ਮਾਰਿਆ ਸਾਡੇ ਫਾਦਰ ਦੀ ਡੈੱਡ ਬੋਡੀ ਉੱਥੋਂ ਨਹੀਂ ਲੱਭੀ ਔਰ ਅਗਲੇ ਦਿਨ ਸਵੇਰੇ 6 ਵਜੇ ਬੋਡੀ ਇਹਨਾਂ ਨੇ ਜਿਹੜੇ ਕਾਤਲ ਹੈਗੇ ਨੇ ਸੋ ਉਹਨਾਂ ਨੇ ਉੱਥੇ ਜਿਹੜੀ ਉਹ ਸੁੱਟ ਦਿੱਤੀ ਔਰ ਤੁਸੀਂ ਇਹ ਦੇਖੋਗੇ ਜਿਹੜੀ ਪੁਲਿਸ ਕੋਲੋਂ ਅਸੀਂ ਇਨਸਾਫ ਲੈਣਾ ਐ ਉਹਨਾਂ ਦੇ 6 ਮਹੀਨੇ ਹੋ ਗਏ ਅਸੀਂ ਤਰਲੇ ਕੱਢਦਿਆਂ ਨੂੰ ਉਹ ਪੁਲਿਸ ਹੀ ਨਾਲ ਰਲ ਗਈ ਉਸ ਟਾਈਮ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ ਉਹਦੀ ਰਿਸਪੌਂਸਿਬਿਲਟੀ ਬਣਦੀ ਸੀ ਵਿਸਰਾਏ ਨੂੰ ਜਮ੍ਹਾਂ ਕਰਵਾਉਣਾ ਉਹ ਵਿਸਰਾ ਜਿਹੜੇ ਕਾਤਲ ਆ ਉਹਨਾਂ ਨੇ ਇਹਨਾਂ ਨੂੰ ਪੈਸਾ ਚੜਾ ਦਿੱਤਾ ਔਰ ਉਹ ਵਿਸਰਾ ਜਿਹੜਾ ਖੁਰਦ-ਬੁਰਦ ਕਰ ਦਿੱਤਾ ਬਹੁਤ ਸਾਰੇ ਤੁਸੀਂ মিডিਆ ਸਾਥੀ ਉਸ ਵੇਲੇ ਮੌਕੇ ਤੇ ਮੌਜੂਦ ਸੀ ਜਦੋਂ ਉੱਥੇ ਏਐਸਆਈ ਇੰਦਰਜੀਤ ਜਿਨੇ ਵਿਸਰਾ ਰিসিਵ ਕੀਤਾ ਉਹ ਇਸ ਗੱਲ ਨੂੰ ਮੰਨਿਆ ਕਿ ਹਾਂਜੀ ਸਾਡੇ ਕੋਲ ਜਿਹੜਾ ਵਿਸਰਾ ਗਵਾਚ ਗਿਆ ਔਰ ਡਾਕਟਰਾਂ ਦੇ ਆ ਕੇ ਵਾਸਤੇ ਪਾਉਂਦਿਆ ਸੀ ਕਿ ਮੇਰੀ ਨੌਕਰੀ ਚੱਲ ਜਣੀ ਮੈਨੂੰ ਦੁਬਾਰਾ ਰਿਪੋਰਟ ਬਣਾ ਦਿਓ ਮੈਂ ਉੱਥੇ ਪੈਥੋਲੋਜੀ ਡਿਪਾਰਟਮੈਂਟ ਜਿਹੜਾ ਜਮ੍ਹਾਂ ਕਰਾਵਾਂ ਇਹਦੇ ਵਿੱਚ ਦੇਖੋ ਹੈਰਾਨਗੀ ਦੀ ਗੱਲ ਕੀ ਡੀਐਸਪੀ ਜਨਾਲਾ ਵੀ ਆਲਵੀਆ ਔਰ ਜਿਹੜੀ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਆ ਤਿੰਨ ਮਹੀਨੇ ਹੋ ਗਏ ਆਿਆਂ ਨੂੰ ਅਸੀਂ ਰੋਜ਼ ਡੀਐਸਪੀ ਜਨਾਲਾ ਨੂੰ ਮੈਂ ਫੋਨ ਕਰਦਾ ਮੈਸੇਜ ਕਰਦਾ ਸਰ ਰਿਪੋਰਟ ਨਹੀਂ ਆ ਰਹੀ ਰਿਪੋਰਟ ਪਿੱਛੋ ਹੀ ਨਹੀਂ ਆ ਰਹੀ ਜੀ ਅਸੀਂ ਕੀ ਕਰੀਏ ਮੈਂ ਫਿਰ ਜਦੋਂ ਹੈਲਥ ਡਿਪਾਰਟਮੈਂਟ ਤੋਂ ਆ ਜਿਹੜੀਆਂ ਚਿੱਠੀਆਂ ਪਾ ਕੇ ਜਾਣਕਾਰੀ ਲਈ ਤ ਉਹਦੇ ਚ ਖਲਾਸਾ ਆਇਆ ਕਿ ਰਿਪੋਰਟ ਤਿੰਨ ਮਹੀਨੇ ਪਹਿਲਾਂ ਦੀ ਦਿੱਤੀ ਆ ਅੱਜ ਕੀ ਸਾਬਾ ਜੀ ਕੀ ਹੋਇਆ ਅੱਜ ਦੇਖੋ ਤੁਸੀਂ ਖੁਦ ਹੀ ਦੇਖੋ ਜੀ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਉਸ ਸਮੇਂ ਸੀ ਜਿਹੜੇ ਹੁਣ ਮੌਜੂਦਾ ਡੀਆਈਜੀ ਸਾਹਿਬ ਨੇ ਇਹਨਾਂ ਨੇ ਸਾਡੀ ਉਸ ਸਮੇਂ ਸੁਣਵਾਈ ਕੀਤੀ ਜੀ ਹੋਰ ਕਿਸੇ ਨੇ ਨਹੀਂ ਕੀਤੀ ਇਹਨਾਂ ਨੇ ਹੀ ਉਸ ਵੇਲੇ ਮੁਕਦਮਾ ਦਰਜ ਕੀਤਾ ਔਰ ਉਹਨਾਂ ਨੇ ਸੈੱਟ ਬਣਾਈ ਔਰ ਸੈੱਟ ਵੇਖੋ ਸੈੱਟ ਕੋਲ ਟਾਈਮ ਹੀ ਨਹੀਂ ਹੈਗਾ ਕਿਉਂਕਿ ਕਤਲ ਹੋ ਗਿਆ ਉਹਨਾਂ ਲਈ ਇਹ ਬੇਮਮੂਲੀ ਗੱਲ ਆ ਅੱਜ 8 ਮਹੀਨੇ ਬਾਅਦ ਐਸਪੀ ਸਾਹਿਬ ਦੀ ਟੀਮ ਤੋਂ ਫੋਨ ਆਇਆ ਜੀ ਅਸੀਂ ਇਸ ਕੇਸ ਦੀ ਜਾਂਚ ਲਈ ਉੱਥੇ ਪਹੁੰਚਣਾ ਤੇ ਪਹੁੰਚੋ ਜੇ ਸੈਟ ਹੀ 8 ਮਹੀਨੇ ਬਾਅਦ ਜਾਂਚ ਕਤਲ ਵਾਲੀ ਜਗ੍ਹਾ ਤੇ ਪਹੁੰਚੇਗੀ ਤੇ ਇਨਸਾਫ ਮਿਲਣ ਲਈ ਤੇ ਮੇਰੇ ਹਿਸਾਬ ਨਾਲ ਸਦੀਆਂ ਸਾਲ ਬੀਤ ਜਣੇ ਆ ਸੋ ਸਾਨੂੰ ਹੁਣ ਪੁਲਿਸ ਤੇ ਭਰੋਸਾ ਨਹੀਂ ਜੇ ਰਿਹਾ ਇਸ ਮਾਮਲੇ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਆ ਅਸੀਂ ਇਹਦੇ ਲਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਦਰਵਾਜ਼ਾ ਖੜਕਾਵਾਂਗੇ ਇਨਸਾਫ ਲਈ ਕਿਉਂਕਿ ਪੁਲਿਸ ਸਰੇਮ ਕਾਤਲਾ ਨਾ ਮਿਲੀ ਆ ਤੇ ਇਨਸਾਫ ਕਿੱਥੋਂ ਮਿਲਣਾ ਦੂਸਰਾ ਹੈਰਾਨਗੀ ਦੀ ਗੱਲ ਕੀ ਮੈਂ ਆਲਰੇਡੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਜਦੋਂ ਇਹ ਰਿਪੋਰਟਾਂ ਡਿਲੇ ਹੋਣ ਡੀਆਂ ਸੀ ਉੱਥੇ ਡੀਐਸਪੀ ਦੇ ਨਾਲ ਆ ਇਹ ਸਬਮਿਟ ਕਰਦਾ ਐਫੀਡੇਵਿਡ ਉਹ ਤੁਹਾਨੂੰ ਮੈਂ ਕਾਪੀ ਵੀ ਦੇ ਦਾਂਗਾ ਕਿ ਅਸੀਂ ਪੂਰੇ ਪਰਿਵਾਰ ਨੂੰ 24 ਘੰਟੇ ਸੁਰੱਖਿਆ ਦਿੱਤੀ ਆ ਤੇ ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਜੇ ਕੱਲ ਨੂੰ ਮੇਰੇ ਨਾਲ ਕੋਈ ਮਿਸ ਅਪਪਨਿੰਗ ਹੁੰਦੀ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਮੇਰੇ ਰਸਤੇ ਰੋਕੇ ਜਾਂਦੇ ਜੀ ਮੇਰਾ ਪਿੱਛਾ ਉਹ ਮੈਂ ਸੈਂਕੜੇ ਸੀਸੀਟੀਵੀ ਫੁਟੇਜ ਮਾਣ ਜੋ ਗਿਆ ਸੀਐਸਪੀ ਸਾਹਿਬ ਟੀਏਜੀ ਸਾਹਿਬ ਨੂੰ ਵੀ ਦਿੱਤੀਆਂ ਜੀ ਔਰ ਹਜ਼ਾਰਾਂ ਕੰਪਲੇਂਟਾਂ ਕਰ ਚੁੱਕਾ ਕੋਈ ਕਾਰਵਾਈ ਨਹੀਂ ਹੋਈ ਔਰ ਮੈਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਔਰ ਮੈਂ ਇਹਦੇ ਲਈ ਜਿਹੜਾ ਹੈਗਾ ਕਿਉਂਕਿ ਪੁਲਿਸ ਕੋ ਤੇ ਇਨਸਾਫ ਮਿਲਣਾ ਨਹੀਂ ਜਦੋਂ ਇਹ ਥੱਲੇਡੇ ਲੈਵਲ ਤੇ ਹੀ ਰਲੇ ਘਾਤਲਾਂ ਨਾਲ ਤੇ ਮੈਨੂੰ ਤੇ ਬਹੁਤ ਜ਼ਿਆਦਾ ਖਤਰਾ ਹੈਗਾ ਮੈਨੂੰ ਭਰੋਸਾ ਨਹੀਂ ਔਰ ਹੈਰਾਨਗੀ ਦੀ ਗੱਲ ਤੁਹਾਨੂੰ ਦੱਸਾਂ ਜਿਹੜਾ ਇਹਨਾਂ ਨੇ ਮੈਨੂੰ ਜੁਲਾਈ ਦੇ ਵਿੱਚ ਗਨਮੈਨ ਦਿੱਤਾ ਸੀ ਸੰਦੀਪ ਸਿੰਘ ਉਹੀ ਮੇਰੀ ਸਾਰੀ ਜਾਣਕਾਰੀ ਕਾਤਲਾਂ ਨੂੰ ਦਿੰਦਾ ਸੀ ਤਾਹੀਂ ਮੇਰੀਆਂ ਸਾਰੀਆਂ ਇਨਫੋਰਮੇਸ਼ਨ ਕਾਤਲਾ ਤੱਕ ਪਹੁੰਚਦੀਆਂ ਹੀ ਤੇ ਉਹ ਮੈਨੂੰ ਮਾਰਨ ਨੂੰ ਪੈਂਦੇ ਸੀ ਔਰ ਵਿਸਰਾ ਗੈਪ ਕਰਨ ਦੇ ਵਿੱਚ ਸੰਦੀਪ ਸਿੰਘ ਦਾ ਵੀ ਰੋਲ ਆ ਕੱਲ ਉਹ ਵਿਸਰਾ ਲੈ ਕੇ ਸੰਦੀਪ ਸਿੰਘ ਏਐਸਆਈ ਇੰਦਰਜੀਤ ਦੇ ਨਾਲ ਭੱਜ ਗਿਆ ਔਰ ਇਨਾਂ ਸਾਰੇ ਹੀ ਦੋਸ਼ੀਆਂ ਦੇ ਖਿਲਾਫ ਉਸ ਸਮੇਂ ਦੇ ਆਈਓ ਔਰ ਜਿਹੜੇ ਜਿਹੜੇ ਵੀ ਇਸ ਕਤਲ ਕੇਸ ਨੂੰ ਖੁਰਦਬੁਰਦ ਕਰਨ ਦੇ ਵਿੱਚ ਇਨਵੋਲਵ ਆ ਇਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਨਹੀਂ ਤੇ ਅਸੀਂ ਪੂਰੇ ਪਰਿਵਾਰ ਸਮੇਤ ਮਰਨਵਰ ਤੇ ਬੈਠਾਂਗੇ ਬਹੁਤ ਹੀ ਜਲਦੀ ਅਰ ਅਸੀਂ ਮੀਡੀਆ ਦੇ ਜ਼ਰੀਏ ਇਤਲਾਹ ਕਰ ਦਿੰਦੇ ਆ ਜੀ ਮੁੱਖ ਮੰਤਰੀ ਨੂੰ ਡੀਜੀਪੀ ਸਾਹਿਬ ਨੂੰ ਜੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ ਔਰ ਜਿਹੜੇ ਇਸ ਕਤਲ ਦੇ ਕੇਸ ਨੂੰ ਖੁਰਦ-ਬੁਰਦ ਕਰਨ ਲਈ ਪੁਲਿਸ ਮੁਲਾਜ਼ਮ ਔਰ ਉਸ ਸਮੇਂ ਦਾ ਆਈਓ ਹਿਮਾਂਚੂਪਗ ਤੇ ਇਨਵੋਲਵ ਆ ਉਹਨੂੰ ਡਿਸਮਿਸ ਨਾ ਕੀਤਾ ਗਿਆ ਤੇ ਅਸੀਂ ਪਰਿਵਾਰ ਸਮੇਤ ਜਿਹੜਾ ਹੈਗਾ ਐਸਐਸਪੀ ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬੈਜਣਾ ਹੈ